ਪਰੇਸ਼ਾਨ ਤਾਂ ਸਰਕਾਰਾਂ ਕਰਦੀਆਂ ਹਨ, ਕਿਸਾਨ ਪਰੇਸ਼ਾਨ ਨਹੀਂ ਕਰਦੇ। ਹਰਿਆਣੇ ਦੀ ਪੁਲਿਸ ਨੇ ਸੜਕਾਂ ਬਲਾਕ ਕੀਤੀਆਂ, ਨਾ ਕਿ ਕਿਸਾਨਾਂ ਨੇ ਕੀਤੀਆਂ। ਇਹ ਕਹਿਣਾ ਹੈ ਕਿਸਾਨ ਸੰਯੁਕਤ ਕਿਸਾਨ ਮੋਰਚੇ ਦੇ ਸੀਨੀਅਰ ਆਗੂ ਬਲਬੀਰ ਸਿੰਘ ਰਾਜੇਵਾਲ ਦਾ। ਉਹਨਾਂ ਕਿਹਾ ਕਿ ਜਿੰਨੀਆਂ ਮੰਗਾਂ ਅਸੀਂ ਮੁੱਖ ਮੰਤਰੀ ਪੰਜਾਬ ਅੱਗੇ ਰੱਖੀਆਂ ਸਨ, ਉਹ ਸਾਰੀਆਂ ਸਟੇਟ ਨਾਲ ਸੰਬੰਧਿਤ ਸਨ, ਪਰੰਤੂ ਮੁੱਖ ਮੰਤਰੀ
ਤਿੰਨ ਤਰੀਕ ਨੂੰ ਸੰਯੁਕਤ ਕਿਸਾਨ ਮੋਰਚੇ ਦੇ ਨਾਲ ਮੁੱਖ ਮੰਤਰੀ ਸਾਹਿਬ ਨੇ ਮੀਟਿੰਗ ਕੀਤੀ ਹੈ ਚੰਡੀਗੜ੍ਹ ਦੇ ਵਿੱਚ। ਗਿਆਰਾਂ ਮੰਗਾਂ ਤੱਕ ਗੱਲ ਵਧੀਆ ਚੱਲੀ ਆ। ਗਿਆਰਾਂ ਮੰਗਾਂ ਤੋਂ ਬਾਅਦ ਬਾਰ੍ਹਵੀਂ ਮੰਗ ਤੇ
ਮੀਟਿੰਗ ਚੱਲੀ ਦੋ ਘੰਟੇ, ਪੌਣੇ ਦੋ ਘੰਟੇ। ਉਹ ਤੋਂ ਬਾਅਦ ਮੁੱਖ ਮੰਤਰੀ ਅਚਾਨਕ ਨਾਰਾਜ਼ ਹੋ ਕੇ, ਗੁੱਸੇ 'ਚ ਬੜਾ ਭਰੇ ਪੀਤੇ, ਮੀਟਿੰਗ ਛੱਡ ਕੇ ਭੱਜ ਗਏ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ Khanna ਤੋਂ ਵਿਸ਼ੇਸ਼ ਰਿਪੋਰਟ।
ਪਰੇਸ਼ਾਨ ਤਾਂ ਸਰਕਾਰਾਂ ਕਰਦੀਆਂ ਹਨ, ਕਿਸਾਨ ਪਰੇਸ਼ਾਨ ਨਹੀਂ ਕਰਦੇ। ਹਰਿਆਣੇ ਦੀ ਪੁਲਿਸ ਨੇ ਸੜਕਾਂ ਬਲਾਕ ਕੀਤੀਆਂ, ਨਾ ਕਿ ਕਿਸਾਨਾਂ ਨੇ ਕੀਤੀਆਂ। ਇਹ ਕਹਿਣਾ ਹੈ ਕਿਸਾਨ ਸੰਯੁਕਤ ਕਿਸਾਨ ਮੋਰਚੇ ਦੇ ਸੀਨੀਅਰ ਆਗੂ ਬਲਬੀਰ ਸਿੰਘ ਰਾਜੇਵਾਲ ਦਾ। ਉਹਨਾਂ ਕਿਹਾ ਕਿ ਜਿੰਨੀਆਂ ਮੰਗਾਂ ਅਸੀਂ ਮੁੱਖ ਮੰਤਰੀ ਪੰਜਾਬ ਅੱਗੇ ਰੱਖੀਆਂ ਸਨ, ਉਹ ਸਾਰੀਆਂ ਸਟੇਟ ਨਾਲ ਸੰਬੰਧਿਤ ਸਨ, ਪਰੰਤੂ ਮੁੱਖ ਮੰਤਰੀ ਪੰਜਾਬ ਦਾ ਕਹਿਣਾ ਸੀ ਕਿ ਮੰਗਾਂ ਦਾ ਸਾਡੇ ਨਾਲ ਕੋਈ ਸੰਬੰਧ ਨਹੀਂ, ਇਹ ਕੇਂਦਰ ਦੀਆਂ ਮੰਗਾਂ ਹਨ। ਸੰਯੁਕਤ ਕਿਸਾਨ ਮੋਰਚੇ ਦੇ ਸੀਨੀਅਰ ਆਗੂ ਬਲਬੀਰ ਸਿੰਘ ਰਾਜੇਵਾਲ ਜੋ ਅੱਜ Khanna ਵਿਖੇ ਕੈਬਨਿਟ ਮੰਤਰੀ ਪੰਜਾਬ ਤਰਨਪ੍ਰੀਤ ਸਿੰਘ ਸੌਂਦ ਦੀ ਰਿਹਾਇਸ਼ ਅੱਗੇ ਕਿਸਾਨਾਂ ਵੱਲੋਂ ਲਗਾਏ ਗਏ ਧਰਨੇ 'ਚ ਪਹੁੰਚੇ ਸਨ ਅਤੇ ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਕਿਹਾ ਕਿ ਅੱਜ ਦੇ ਧਰਨੇ ਬਾਰੇ ਅਸੀਂ ਫੈਸਲਾ ਕੀਤਾ ਸੀ ਕਿ ਸਾਰੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੇ ਵਿਧਾਇਕਾਂ, ਮੰਤਰੀਆਂ ਦੇ ਘਰਾਂ ਅੱਗੇ ਧਰਨੇ ਦੇਵਾਂਗੇ ਅਤੇ ਪੰਦਰਾਂ ਤਰੀਕ ਦੀ ਅਗਲੀ ਮੀਟਿੰਗ 'ਚ ਅਗਲਾ ਪ੍ਰੋਗਰਾਮ ਉਲੀਕਾਂਗੇ।
ਸਾਹਿਬ ਨੇ ਮੀਟਿੰਗ ਕੀਤੀ ਹੈ ਚੰਡੀਗੜ੍ਹ ਦੇ ਵਿੱਚ। ਗਿਆਰਾਂ ਮੰਗਾਂ ਤੱਕ ਗੱਲ ਵਧੀਆ ਚੱਲੀ ਆ। ਗਿਆਰਾਂ ਮੰਗਾਂ ਤੋਂ ਬਾਅਦ ਬਾਰ੍ਹਵੀਂ ਮੰਗ ਦੇ ਵਿੱਚ ਮਿਲਕ ਫੈਡ ਨਾਲ ਸੰਬੰਧਿਤ ਮੰਗ ਆ ਗਈ। ਉਹਦੇ ਤੇ ਰਾਜੇਵਾਲ ਸਾਹਿਬ ਬੋਲ ਰਹੇ ਨੇ। ਰਾਜੇਵਾਲ ਸਾਹਿਬ ਗੱਲ ਕਰਦੇ ਕਰਦੇ ਕਹਿੰਦੇ, ਮੁੱਖ ਮੰਤਰੀ ਸਾਹਿਬ ਵੀ ਭ੍ਰਿਸ਼ਟਾਚਾਰ ਬਹੁਤ ਵੱਧ ਗਿਆ, ਇਹਦੇ ਤੇ ਨੱਥ ਪਾਓ। ਜ਼ਿਕਰ ਉਹਨੇ ਕਿਹੜਾ ਦੱਸਿਆ ਵੀ ਇਹਦੇ ਵਿੱਚ ਬਹੁਤ ਭ੍ਰਿਸ਼ਟਾਚਾਰ ਆ। ਕਹਿੰਦੇ ਨਾਂ ਲਓ। ਰਾਜੇਵਾਲ ਸਾਹਿਬ ਨੇ ਫੇਰ ਵੀ ਟਾਲਿਆ, ਕਹਿੰਦੇ ਨਾਂ ਲਿਆ ਹੀ ਹੋਇਆ ਵੀ ਤੁਹਾਡੇ ਕੋਲ ਸਾਰਾ ਕੁਝ ਆਇਆ, ਪ੍ਰੂਫ ਆਏ ਨੇ, ਵੀ ਇਹਦੇ ਤੇ ਕੰਮ ਕਰੋ। ਕਹਿੰਦੇ ਨਾਂ ਲਓ। ਤੀਜੀ ਵਾਰ ਜਦੋਂ ਨਾਂ ਲਿਆ ਤਾਂ ਰਾਜੇਵਾਲ ਸਾਹਿਬ ਨੇ ਨਾਂ ਲਿਆ ਤਾਂ ਨਾਲ ਇਹ ਵੀ ਕਹਿਤਾ ਵੀ ਕੇਜਰੀਵਾਲ ਦਾ ਫੋਨ ਆ ਜਾਣਾ, ਤੁਸੀਂ ਕਰਨਾ ਨਹੀਂ ਕੁਛ। ਉੱਥੋਂ ਅੱਗ ਬਬੂਲਾ ਹੋ ਗਿਆ ਅਸਲ ਦੇ ਵਿੱਚ ਮੁੱਖ ਮੰਤਰੀ ਸਾਹਿਬ। ਉਹਨਾਂ ਨੇ ਦੇਖਿਆ ਵੀ ਲੋਕਾਂ ਦੇ ਵਿੱਚ ਚਰਚਾ ਚਲੀ ਜਾਣੀ ਆ, ਐਡਾ ਵੱਡਾ ਫਰਾਡ ਹੋਇਆ ਹੋਵੇ, ਸਾਰਾ ਕੁਛ ਇੱਥੇ ਦਾ ਤਹਿਸ ਨਹਿਸ ਕਰਤਾ, ਉਹਨਾਂ ਨੂੰ ਚੱਕ ਚੱਕ ਕੇ ਦੂਜੇ ਮਿਲਕ ਫੈਡ ਚ ਲਾ ਕੇ ਉਹਨੂੰ ਖੜਾਉਣ ਲਈ ਭੇਜ ਦਿੰਦੇ ਨੇ। ਨਾਂ ਵੀ ਲੈਤਾ, ਨਾਂ ਲਏ ਤੇ ਪੂਰੀ ਦੁਨੀਆ ਵਰਲਡ ਦੇ ਵਿੱਚ ਇਹ ਗੱਲ ਚਲੀ ਗਈ। ਪਰ ਉੱਥੋਂ ਅੱਗ ਬਬੂਲੇ ਹੋ ਕੇ ਖੜੇ ਹੋ ਕੇ ਕਹਿੰਦੇ ਕਹਿੰਦੇ ਅੱਛਾ ਫਿਰ ਮੇਰੀ ਤਾਂ ਅੱਖ ਦੁਖਦੀ ਆ ਵੀ ਮੈਂ ਅੱਖ ਨੂੰ ਅਪਾਇੰਟਮੈਂਟ ਲਈ ਆ ਵੀ ਜਾਣਾ।
ਉਹ ਕਹਿੰਦੇ ਵੀ ਬੈਠੋ, ਗਿਆਰਾਂ ਮੰਗਾਂ ਤੇ ਗੱਲ ਹੋ ਗਈ, ਛੇ ਮੰਗਾਂ ਰਹਿ ਗਈਆਂ, ਆਪਾਂ ਡਿਸਕਸ ਕਰਦੇ ਹਾਂ। ਕਹਿੰਦੇ ਮੋਰਚਾ ਦੱਸੋ ਵੀ ਪੰਜ ਤਰੀਕ ਵਾਲਾ ਲਾਉਂਦੇ ਹੋ ਕਿ ਨਹੀਂ? ਹੁਣ ਦੱਸੋ, ਤੁਸੀਂ ਉਹ ਦੱਸ ਦਿਓ ਵੀ ਵਿਚਾਲੇ ਮੋਰਚੇ ਨੂੰ ਕੌਣ, ਕਿਹਦੀ ਕਿਹਦੀ ਜ਼ਰੂਰਤ ਹੈ, ਕਿਹੜਾ ਸੰਯੁਕਤ ਕਿਸਾਨ ਮੋਰਚੇ ਤੋਂ ਇਕੱਲਾ ਆਗੂ ਕਹਿ ਦੇਵੇ।
ਨਹੀਂ, ਪਰ ਸੀਐਮ ਸਾਹਿਬ ਦਾ ਇਹ ਬਿਆਨ ਵੀ ਆਇਆ, ਜਿਹੜੇ ਕਿਸਾਨ ਅੰਦੋਲਨ ਕਹਿੰਦੇ ਫੰਡਿੰਗ ਦਾ ਮਸਲਾ ਸਾਰਾ ਜੀ।
ਨਹੀਂ, ਉਹ ਚਲੋ ਬਾਅਦ ਦੇ ਵਿੱਚ ਜੋ ਮਰਜ਼ੀ ਕਹੀ ਜਾਂਦੇ ਨੇ, ਜਿਹੜਾ ਉਦਣ ਦਾ ਮਸਲਾ ਉਹ ਇਹ ਆ।
ਤੇ ਅੱਜ ਜਿਹੜੀ ਆ ਤੁਸੀਂ ਮੁੱਖ ਮੰਗਾਂ ਜਿਹੜੀਆਂ ਕੈਬਨਿਟ ਮੰਤਰੀ ਕੋਲ ਲੈ ਕੇ ਪਹੁੰਚੋ, ਕਿਹੜੀਆਂ ਨੇ?
ਨਹੀਂ, ਅੱਜ ਤਾਂ ਮੰਗਾਂ ਨਹੀਂ ਜੀ ਹੈਗੀਆਂ, ਅੱਜ ਤਾਂ ਰੋਸ ਆ ਸਾਡਾ ਮੁੱਖ ਮੰਤਰੀ ਦੇ ਨਾਲ। ਅੱਜ ਤਾਂ ਇਹਨਾਂ ਦੇ ਰਾਹੀਂ ਕਹਿਣ ਆਇਆ ਵੀ ਤੁਸੀਂ ਕਿਹੜੇ ਪਾਸੇ ਹੋ, ਇੱਕ ਪਾਸੇ ਲਕੀਰ ਖਿੱਚੋ। ਜੇ ਤਾਂ ਸਾਡੇ ਵੱਲੋਂ ਫਿਰ ਤਾਂ ਤਾਂ ਦੱਸੋ, ਮੁੱਖ ਮੰਤਰੀ ਤੇ ਜਾ ਕੇ ਗਲ ਪਾਓ ਵੀ ਆ ਸਾਡੇ ਪਿੰਡਾਂ ਦੇ ਲੋਕਾਂ ਨਾਲ ਕੀ ਹੋ ਰਿਹਾ। ਜੇ ਸਾਡੇ ਨਾਲ ਨਹੀਂ ਹੈਗੇ ਜਾਂ ਪਿੰਡਾਂ ਚ ਆਓਗੇ ਫੇਰ ਦੱਸਾਂਗੇ ਤੁਹਾਨੂੰ ਵੀ ਕਿਵੇਂ ਵਰਤੀਦਾ ਹੁੰਦਾ। ਅੱਜ।
ਪੰਜ ਤਾਰੀਖ ਨੂੰ ਅਸੀਂ ਸਾਰੇ ਪੰਜਾਬ ਵਿੱਚ ਚੰਡੀਗੜ੍ਹ ਦਾ ਚੰਡੀਗੜ੍ਹ ਪਹੁੰਚ ਕੇ ਉੱਥੇ ਇੱਕ ਸਰਕਾਰ ਦੀਆਂ ਕੁਝ ਪਾਲਿਸੀਆਂ ਦਾ ਵਿਰੋਧ ਕਰਨ ਦਾ ਸੱਦਾ ਦਿੱਤਾ ਸੀ। ਸਾਨੂੰ ਤਿੰਨ ਤਾਰੀਖ ਨੂੰ ਮੁੱਖ ਮੰਤਰੀ ਨੇ ਮੀਟਿੰਗ ਤੇ ਸੱਦ ਲਿਆ। ਮੀਟਿੰਗ ਚੱਲੀ ਦੋ ਘੰਟੇ, ਪੌਣੇ ਦੋ ਘੰਟੇ। ਉਹ ਤੋਂ ਬਾਅਦ ਮੁੱਖ ਮੰਤਰੀ ਅਚਾਨਕ ਨਾਰਾਜ਼ ਹੋ ਕੇ ਗੁੱਸੇ 'ਚ ਬੜਾ ਭਰੇ ਪੀਤੇ ਮੀਟਿੰਗ ਛੱਡ ਕੇ ਭੱਜ ਗਏ। ਤੇ ਪਹਿਲੀ ਵਾਰੀ ਦੇਖਿਆ ਮੈਂ ਆਪਣੀ ਲਾਈਫ ਵਿੱਚ ਵੀ ਕੋਈ ਮੁੱਖ ਮੰਤਰੀ ਇੰਨਾ ਛੇਤੀ ਗੁੱਸੇ 'ਚ ਆਉਂਦਾ ਔਰ ਉਹ ਭੱਜ ਜਾਂਦਾ। ਤੇ ਬਾਅਦ ਵਿੱਚ ਜੋ ਪ੍ਰਚਾਰ ਕੀਤਾ ਭਈ ਜੀ ਇਹ ਤਾਂ ਸਾਡੇ ਨਾਲ ਤਾਂ ਕੋਈ ਸੰਬੰਧ ਹੀ ਨਹੀਂ ਮੰਗਾਂ ਦਾ, ਇਹ ਤਾਂ ਕੇਂਦਰ ਨਾਲ ਸੰਬੰਧਿਤ ਮੰਗਾਂ ਨੇ ਸਾਰੀਆਂ, ਇੱਥੇ ਸਗੋਂ ਲੋਕਾਂ ਨੂੰ ਤਾਂ ਜੀ ਉੱਦਾਂ ਹੀ ਸੜਕਾਂ ਰੋਕ ਰੋਕ ਕੇ ਇਹ ਪਰੇਸ਼ਾਨ ਕਰਦੇ ਨੇ। ਤੇ ਅਸੀਂ ਫੈਸਲਾ ਕੀਤਾ ਵੀ ਜੇ ਇਹ ਗੱਲ ਹੈ, ਇੱਕ ਤਾਂ ਉਹਨੂੰ ਚੈਲੰਜ ਕੀਤਾ ਵੀ ਜਿਹੜੀਆਂ ਮੰਗਾਂ ਤੈਨੂੰ ਅਠਾਰਾਂ ਮੰਗਾਂ ਦਾ ਚਾਰਟਰ ਦਿੱਤਾ ਹੈ, ਸਾਡੇ ਨਾਲ ਜਿੱਥੇ ਮਰਜ਼ੀ ਸਾਨੂੰ ਬੁਲਾ ਲੈ, ਆਪਣੇ ਮੰਤਰੀ ਲੈ ਆ, ਸਾਡੇ ਨਾਲ ਬਹਿਸ ਕਰ, ਅਸੀਂ ਸਾਬਤ ਕਰਾਂਗੇ ਵੀ ਉਹ ਸਾਰੀਆਂ ਮੰਗਾਂ ਪੰਜਾਬ ਨਾਲ ਸੰਬੰਧਿਤ ਨੇ ਔਰ ਤੂੰ ਮੁੱਖ ਮੰਤਰੀ ਹੈ। ਔਰ ਇਹ ਤੋਂ ਬਿਨਾਂ ਅਸੀਂ ਫਿਰ ਇਹ ਫੈਸਲਾ ਕੀਤਾ ਵੀ ਅੱਜ ਸਾਰੇ ਪੰਜਾਬ ਵਿੱਚ ਇਹਨਾਂ ਦੇ ਦਰਾਂ ਮੂਹਰੇ ਧਰਨੇ ਦਿਆਂਗੇ ਔਰ ਇਹਨਾਂ ਨੂੰ ਚੈਲੰਜ ਕਰਾਂਗੇ ਵੀ ਜੇ ਤੁਸੀਂ ਹਾਲੇ ਵੀ ਬਾਜ਼ ਨਾ ਆਏ ਤਾਂ ਪੰਦਰਾਂ ਤਰੀਕ ਦੀ ਮੀਟਿੰਗ ਵਿੱਚ ਅਸੀਂ ਅਗਲਾ ਪ੍ਰੋਗਰਾਮ ਉਲੀਕਾਂਗੇ। ਅਸੀਂ ਆਪਣੇ ਸਾਰੇ ਭਾਈਚਾਰੇ ਨੂੰ ਨਾਲ ਲੈ ਕੇ ਪਿੰਡਾਂ ਵਿੱਚ ਵੀ ਜਾਵਾਂਗੇ, ਸ਼ਹਿਰਾਂ 'ਚ ਵੀ ਜਾਵਾਂਗੇ, ਸਾਰਿਆਂ ਨੂੰ ਨਾਲ ਲੈ ਕੇ ਇਹਦੇ ਖਿਲਾਫ ਲਾਮਬੰਦੀ ਕਰਾਂਗੇ। ਕਿਉਂਕਿ ਜਿਸ ਤਰ੍ਹਾਂ ਜਿਸ ਪਾਸੇ ਨੂੰ ਸਰਕਾਰਾਂ ਜਾ ਰਹੀਆਂ, ਕੇਂਦਰ ਸਰਕਾਰ ਦਾ ਇੱਕ ਮੰਤਰੀ ਅਮਰੀਕਾ 'ਚ ਬੈਠਾ ਹੈ ਪਿਊਸ਼ ਗੋਇਲ, ਔਰ ਅਮਰੀਕਾ ਦਾ ਦਬਾਅ ਹੈ ਵੀ ਖੇਤੀ ਸੈਕਟਰ ਦੇ ਨਾਲ ਸੰਬੰਧਿਤ ਸਾਡੇ ਨਾਲ ਸਮਝੌਤਾ ਕਰੋ, ਔਰ ਸਾਡਾ ਮੁੱਖ ਮੰਤਰੀ ਨਾਲਾਇਕ ਹੈ, ਇਹਨੂੰ ਸਮਝ ਹੀ ਨਹੀਂ ਵੀ ਮੈਂ ਆਪਣੀ ਜ਼ਿੰਮੇਵਾਰੀ ਕੀ ਕੀ ਨਿਭਾਉਣੀ ਹੈ। ਤੋ ਡੈਮ ਸੇਫਟੀ ਐਕਟ ਬਣਾ ਕੇ ਸਾਡੇ ਡੈਮ ਜਿਹੜੇ ਨੇ ਉਹਨਾਂ ਦੇ ਹਵਾਲੇ ਕਰਤੇ, ਤੋ ਸਾਡੇ ਇੱਕ ਇੱਕ ਕਰਕੇ ਸਾਰੇ ਅਦਾਰੇ, ਹੁਣ ਪੋਲਿਊਸ਼ਨ ਕੰਟਰੋਲ ਬੋਰਡ ਵੀ ਉਹਨਾਂ ਦੇ ਹਵਾਲੇ ਕਰਨ ਨੂੰ ਤਿਆਰ ਹੈ, ਔਰ ਜਿਹੜੀ ਮਾਰਕੀਟਿੰਗ ਦਾ ਖਰੜਾ ਜਾਰੀ ਕੀਤਾ ਸੀ ਉਹ ਵੀ ਸਾਡੇ ਦਬਾਅ ਹੇਠ ਆ ਕੇ ਇਹਨੇ ਉਹਨੂੰ ਰੱਦ ਕੀਤਾ ਅਸੈਂਬਲੀ 'ਚ, ਨਹੀਂ ਉਹ ਵੀ ਇਹਨਾਂ ਨੇ ਮੰਨ ਲੈਣਾ ਸੀ। ਤੋ ਅਸੀਂ ਸਾਰੀਆਂ ਮੰਗਾਂ ਜਿੰਨੀਆਂ ਇਹਦੇ ਸਾਹਮਣੇ ਰੱਖੀਆਂ ਸਾਰੀਆਂ ਸਟੇਟ ਨਾਲ ਸੰਬੰਧਿਤ ਨੇ। ਸਾਡਾ ਓਪਨ ਚੈਲੰਜ ਹੈ ਵੀ ਜਿੱਥੇ ਮਰਜ਼ੀ ਕਹੋ ਅਸੀਂ ਉੱਥੇ ਆ ਜਾਂਦੇ ਹਾਂ, ਸਾਡੇ ਨਾਲ ਬਹਿ ਕੇ ਡਿਬੇਟ ਕਰੋ, ਅਸੀਂ ਸਾਬਤ ਕਰਾਂਗੇ ਤੂੰ ਝੂਠ ਬੋਲਦਾ। ਇੱਕ ਗੱਲ। ਦੂਸਰੀ, ਅਸੀਂ ਕਦੀ ਸੜਕਾਂ ਨਹੀਂ ਰੋਕੀਆਂ।
ਇਹ ਆਪਣੇ ਮੰਜੇ ਹੇਠ ਸੋਟੀ ਫੇਰੇ ਔਰ ਦੱਸੇ ਇਮਾਨਦਾਰੀ ਨਾਲ, ਜਿਹੜੀਆਂ ਹਰਿਆਣੇ ਨੇ ਸੜਕਾਂ ਰੋਕੀਆਂ ਹੋਈਆਂ ਸ਼ੰਭੂ ਤੇ ਖਨੌਰੀ ਬਾਰਡਰ ਤੇ, ਕਿਹਨੇ ਅਧਿਕਾਰ ਦਿੱਤਾ ਨੈਸ਼ਨਲ ਹਾਈਵੇ ਨੂੰ ਬਲੌਕ ਕਰਨ ਦਾ? ਸੀਮੈਂਟ ਦੇ ਬੈਰੀਕੇਡ ਲਾ ਕੇ ਹਰਿਆਣੇ ਦੀ ਪੁਲਿਸ ਨੇ ਬਲੌਕ ਕੀਤੀਆਂ, ਕਿਸਾਨਾਂ ਨੇ ਨਹੀਂ ਬਲੌਕ ਕੀਤੀਆਂ। ਇਸੇ ਤਰ੍ਹਾਂ ਪੰਜ ਤਾਰੀਖ ਨੂੰ ਜਦੋਂ ਸਾਨੂੰ ਸਾਡੇ ਇੱਕ ਹਜ਼ਾਰ ਦੇ ਕਰੀਬ ਜਿਹੜੇ ਵਰਕਰ ਸੀ, ਲੀਡਰ ਸੀ, ਉਹ ਫੜ ਕੇ ਥਾਣੇ 'ਚ ਬੰਦ ਕੀਤੇ, ਅਸੀਂ ਕਿਹਾ ਸੀ ਵੀ ਕਿਸੇ ਨੇ ਸੜਕ ਬਲੌਕ ਨਹੀਂ ਕਰਨੀ। ਕੋਈ ਅਠਤਾਲੀ ਥਾਵਾਂ ਤੇ ਕਿਸਾਨ ਇਕੱਠੇ ਹੋ ਕੇ ਸੜਕ ਦੇ ਕਿਨਾਰੇ ਬੈਠੇ, ਜਿੱਥੇ ਘੇਰਿਆ, ਸਾਰੇ ਥਾਂ ਪੰਜਾਬ 'ਚ ਪੁਲਿਸ ਨੇ ਥਾਂ ਥਾਂ ਨਾਕੇ ਲਾ ਕੇ ਲੋਕਾਂ ਨੂੰ ਪਰੇਸ਼ਾਨ ਕੀਤਾ। ਚੰਡੀਗੜ੍ਹ ਦੇ ਆਲੇ ਦੁਆਲੇ ਅਠਾਰਾਂ ਨਾਕੇ ਲਾ ਕੇ ਲੋਕਾਂ ਨੂੰ ਪਰੇਸ਼ਾਨ ਕੀਤਾ। ਪਰੇਸ਼ਾਨ ਤਾਂ ਇਹ ਕਰਦੇ ਨੇ ਤੇ ਕਹਿੰਦੇ ਨੇ ਜੀ ਕਿਸਾਨ ਜਥੇਬੰਦੀਆਂ ਕਰਦੀਆਂ। ਤੋ ਇਹਦੇ ਖਿਲਾਫ ਅੱਜ ਧਰਨੇ ਨੇ ਤੇ ਜੇ ਇਹ ਹਾਲੇ ਗੱਲ ਨਹੀਂ ਸੁਣਨਗੇ ਤਾਂ ਪੰਦਰਾਂ ਤਰੀਕ 'ਚ ਅਗਲਾ ਜਿਹੜਾ ਪ੍ਰੋਗਰਾਮ ਉਹ ਡਿਸਾਈਡ ਕਰਕੇ ਫਿਰ ਡਿਕਲੇਅਰ ਕਰ।
ਸਰ, ਮੀਟਿੰਗ ਰੱਦ ਹੋਣ ਤੋਂ ਬਾਅਦ ਤੁਹਾਨੂੰ ਵੀ ਡਿਟੇਨ ਕਰ ਲਿਆ ਸੀਗਾ, ਹਿਰਾਸਤ ਲੈ ਲਿਆ ਸੀ ਕਈ ਕਿਸਾਨਾਂ।
ਤੇ ਉਹਦੇ ਨਾਲ ਉਹਦੇ ਮੇਰਾ ਕੀ ਘਟਿਆ? ਮੈਂ ਦੋ ਦਿਨ ਬੈਠ ਕੇ ਆ ਗਿਆ। ਮੈਂ ਤਾਂ ਬੜੀ ਬੜੀਆਂ ਜੇਲ੍ਹਾਂ ਕੱਟੀਆਂ ਹੋਈਆਂ। ਇਹ ਤਾਂ ਬੜੀ ਦੇਰ ਬਾਅਦ ਆ ਮੌਕਾ ਮਿਲਿਆ, ਕਿਸੇ ਚੀਫ ਮਿਨਿਸਟਰ ਨੇ ਇਹੋ ਜਿਹੀ ਗਲਤੀ ਕੀਤੀ ਨਹੀਂ, ਤੇ ਜੇ ਭਗਵੰਤ ਮਾਨ ਨੇ ਕਰ ਲਈ ਤਾਂ ਉਹਦੀ ਕੀਮਤ ਵੀ ਅਦਾ ਕਰਨੀ ਪਏਗੀ ਉਹਨੂੰ।
ਸਰ, ਕੇਂਦਰ ਸਰਕਾਰ ਨਾਲ ਨਹੀਂ ਕੋਈ ਗੱਲਬਾਤ ਬਣ ਰਹੀ ਹੈ ਇਹਦੇ ਵਿੱਚ?
ਦੇਖੋ, ਅਸੀਂ ਤਾਂ ਕਿਸੇ ਤੋਂ ਗੱਲਬਾਤ ਤੋਂ ਭੱਜਦੇ ਨਹੀਂ। ਜੇ ਕੇਂਦਰ ਸੱਦੇਗਾ, ਕੇਂਦਰ ਨਾਲ ਵੀ ਗੱਲਬਾਤ ਕਰਾਂਗੇ। ਹਾਲੇ ਕੇਂਦਰ ਤੇ ਬਹੁਤ ਜ਼ਿਆਦਾ ਦਬਾਅ ਹੈ ਇਸ ਵੇਲੇ। ਸਾਨੂੰ ਅਫਸੋਸ ਹੈ ਕਿ ਦੁਨੀਆ ਦੇ ਛੋਟੇ ਛੋਟੇ ਦੇਸ਼ਾਂ ਨੇ ਵੀ ਅਮਰੀਕਾ ਦਾ ਥਾਣੇਦਾਰੀ ਦਾ ਵਿਰੋਧ ਕਰਨਾ ਸ਼ੁਰੂ ਕਰਤਾ। ਟਰੰਪ ਇੱਕ ਵੱਡਾ ਥਾਣੇਦਾਰ ਹੈ ਜਿਹੜਾ ਸਾਰੀ ਦੁਨੀਆ ਨੂੰ ਡਰਾ ਰਿਹਾ ਹੈ, ਔਰ ਕੋਲੰਬੀਆ ਵਰਗੇ ਦੇਸ਼ਾਂ ਨੇ ਵੀ ਉਹਨਾਂ ਨੂੰ ਉਹਦੀਆਂ ਸ਼ਰਤਾਂ ਮੰਨਣ ਤੋਂ ਇਨਕਾਰ ਕਰਤਾ। ਕੈਨੇਡਾ 'ਚ ਲੋਕਾਂ ਨੇ ਅਮਰੀਕਾ ਦੀਆਂ ਵਸਤਾਂ ਖਰੀਦਣੀਆਂ ਬੰਦ ਕਰਤੀਆਂ। ਚੀਨ ਨੇ ਉਹਦਾ ਵਿਰੋਧ ਕਰਤਾ, ਯੂਰਪ ਸਾਰੇ ਨੇ ਵਿਰੋਧ ਕਰਤਾ। ਸਾਡਾ ਪ੍ਰਧਾਨ ਮੰਤਰੀ ਉਹਦੇ ਅੱਗੇ ਕਿਉਂ ਲੰਮਾ ਪੈ ਗਿਆ ਜੀ? ਇਹ ਸਵਾਲ ਹੈ।
ਗੋਡੇ ਟੇਕ ਗਿਆ ਜੀ ਉੱਥੇ।
ਗੋਡੇ ਟੇਕ ਗਿਆ। ਔਰ ਜੇ ਕਿਤੇ ਸਮਝੌਤਾ ਕਰਿਆ ਹੈ, ਉਹਨਾਂ ਦੀ ਅਕਲ ਨੂੰ ਹੱਥ ਨਾ ਮਾਰਿਆ ਉਹਨਾਂ ਨੇ, ਤਾਂ ਐਡਾ ਵੱਡਾ ਅੰਦੋਲਨ ਹੋਏਗਾ ਇਸ ਦੇਸ਼ ਵਿੱਚ ਤੇ ਮੋਦੀ ਸਰਕਾਰ ਦੇ ਪੈਰ ਨਹੀਂ ਲੱਗਣੇ।